ਪੈਣੀ ਆ ਤਰੀਕ ਸਾਡੇ ਪਿਆਰ ਦੀ, ਕਚਹਿਰੀਆਂ 'ਚ ਮੇਲੇ ਲੱਗਣੇ। ਉਹ ਭੈਣ ਦਾ ਗਲਤੀ ਆ। ਹੁਣ ਆ ਗਿਆ ਜੱਟ ਤੈਨੂੰ ਲੈਣ ਨੀ, ਉਹ ਅੱਜ ਹੋਣਗੇ ਕਈਆਂ ਦੇ ਘਰੇ ਵੈਰ ਨੀ। ਹੁਣ ਹੋ ਜਾ ਇੱਕ ਪਾਸੇ ਵੀ ਪਾਊਗਾ ਪਟਾਕੇ, ਇੱਕ ਪਾਸੇ ਵੀ ਦੀ ਪਾਊਗਾ ਪਟਾਕੇ। ਟੋਲੀ ਆਉਂਦੀ ਆ ਲਲਕਾਰੇ ਬੱਲਾ ਮਾਰਦੀ, ਕਚਹਿਰੀਆਂ 'ਚ ਮੇਲੇ ਲੱਗਣੇ ਚਲਾ ਪੈਣੀ ਆ ਤਰੀਕ ਸਾਡੇ ਪਿਆਰ ਦੀ, ਕਚਹਿਰੀਆਂ 'ਚ ਮੇਲੇ ਲੱਗਣੇ। ਪੈਣੀ ਆ ਤਰੀਕ ਸਾਡੇ ਪਿਆਰ ਦੀ, ਕਚਹਿਰੀਆਂ 'ਚ ਮੇਲੇ ਲੱਗਣੇ। ਉਹ ਭੈਣ ਦਾ ਗਲਤੀ ਆ। ਹੁਣ ਆ ਗਿਆ ਜੱਟ ਤੈਨੂੰ ਲੈਣ ਨੀ, ਉਹ ਅੱਜ ਹੋਣਗੇ ਕਈਆਂ ਦੇ ਘਰੇ ਵੈਰ ਨੀ। ਹੁਣ ਹੋ ਜਾ ਇੱਕ ਪਾਸੇ ਵੀ ਦੀ ਪਾਊਗਾ ਪਟਾਕੇ, ਇੱਕ ਪਾਸੇ ਵੀ ਦੀ ਪਾਊਗਾ ਪਟਾਕੇ। ਟੋਲੀ ਆਉਂਦੀ ਆ ਲਲਕਾਰੇ ਬੱਲਾ ਮਾਰਦੀ, ਕਚਹਿਰੀਆਂ 'ਚ ਮੇਲੇ ਲੱਗਣੇ ਚਲਾ ਪੈਣੀ ਆ ਤਰੀਕ ਸਾਡੇ ਪਿਆਰ ਦੀ, ਕਚਹਿਰੀਆਂ 'ਚ ਮੇਲੇ ਲੱਗਣੇ।